ਗਰੰਟੀ ਮਾਲਕ ਦੇਣਗੇ, ਮੈਂ ਨਹੀਂ ਦਿੰਦਾ।
ਮਾਲ।
ਮਰਜ਼ੀ ਤੇਰੀ, ਲੈਣੀ ਲਵਾਉਣੀ।
ਹੁਣ ਆਪਾਂ
ਤੂੰ ਕੱਲ ਨੂੰ ਮੇਰੇ ਗਲ ਪੈ ਜਿਵੇਂ ਰਾਜੂ ਤੈਂ ਦਵਾਈ ਐ।
ਆਹ ਤਾਂ ਮਾਨਤਾ ਜੋ ਸੂਈ ਸੀਗੀ 4 ਲੀਟਰ 4.5 ਲੀਟਰ ਦੁੱਧ ਸੀਗਾ ਇਹਦੇ ਥੱਲੇ, ਜਵਾਬ ਚ ਹੋਇਆ ਹਲੀ 4.5 ਲੀਟਰ।
ਬਾਕੀ ਯਾਰ ਗੱਲ ਆਪਾਂ ਦੋ ਦੀ ਕਹਿਣੇ ਹੈਗੇ, ਦੋ ਤਿੰਨ ਦਿਨ ਉੱਤੇ ਲੰਘ ਗਈ ਦੋ ਤੋਂ, ਠੀਕ ਆ। ਕੱਲ ਨੂੰ ਵੀ ਆਪਾਂ ਸਾਹਮਣੇ ਜਿੰਨੀ ਚੀਜ਼ ਆਪਾਂ ਨੂੰ ਪਤਾ ਹੋਊਗੀ, ਕੱਲ ਨੂੰ ਬੰਦਾ ਕਿਉਂ ਨਾ ਵੀ ਲਾਂਭਾ ਦੇ ਦੇ ਜਾਂ ਉਹ ਗੱਲ ਆਪਾਂ ਕੱਚੀ ਨਾ ਤਾਂ ਕਰਕੇ ਨਾ ਬਸ ਤੇਰੇ ਕਰਮਾਂ ਦੀ ਸਹੀ ਹੋਵੇ।
ਜਦ ਇਹਦਾ ਫੰਡਰ ਕਰਕੇ ਦਊਗਾ ਤੈਨੂੰ, ਨਾਲ ਆ ਭਾਈ ਨੂੰ ਨਾ ਮੈਨੂੰ।
ਹਾਂ, ਇਹ ਦੋ ਦੀ ਆਖਿਆ ਆਪਾਂ ਨਾ, ਦੋ ਦੀ ਬੱਕਰੇ ਤਾਂ ਹੋਈ ਆ, ਡੱਬੇ ਤੋਂ
ਨਾ ਨਾ, ਗੱਬਣ ਦਾ ਗਰੰਟੀਦਾਰ ਹੈ।
ਹਾਂ, ਬੱਕਰੇ ਤੋਂ ਹੋਈ,
ਗੱਬੇ
ਹੋਈ ਆ।
ਇਹਨਾਂ ਨੇ ਬੱਕਰੇ ਤੋਂ ਹੋਈ ਆ, ਤੂੰ ਦੇਖਿਆ ਹੋਇਆ ਇਹਨਾਂ ਨਾਲ ਬੱਕਰਾ ਡੱਬਾ।
ਤੋਂ ਬੱਕਰ ਹੋਈ ਆ, ਸਾਡੇ ਬੱਕਰੇ ਤੋਂ ਹੋਈ ਆ ਕਦਾ ਰਹਿਣ ਕਰਨ ਦਾ ਕਹਾ ਅਗਲੀ ਪੀਛੇ ਗੱਲ ਹੈ। ਉਹ ਤੈਨੂੰ ਵੀਡੀਓ ਵਿਖਾ ਦੇ ਬੱਕਰੇ ਦੀ, ਇਹੀ ਗੱਲ
ਹਾਂ ਵੀ ਐਵੇਂ ਨਾ ਵੀਡੀਓ
ਤੈਨੂੰ
ਕਰ।
ਬਣਾਈ ਨਹੀਂ ਸੀ, ਡੱਬੇ ਹੋਈ ਆ,
ਬੱਕਰਾ ਵੀ ਦਿਖਾ ਦਿੰਦੇ ਆ।
ਹਾਂ
ਹੋਈ ਹੈਗੀ।
ਹੁਣ ਲੈਣੀ ਲਵਾਉਣੀ ਤੇਰੀ।
ਬੱਕਰੀ ਘੋੜੇ ਵਰਗੀ ਆ, ਬੱਕਰੀ 'ਚ ਕੋਈ ਨਹੀਂ
ਹਾਂ ਹਾਂ,
ਹਾਂਜੀ, ਹੋ ਜੀ ਹੈਗੀ ਹੈ ਤਾਂ ਗਰੰਟੀ ਹੈ ਤਾਂ ਦੇ ਦੇ।
ਗਰੰਟੀ ਮਾਲਕ ਦੇਣਗੇ, ਮੈਂ ਨਹੀਂ ਦਿੰਦਾ।
ਮਾਲਕ।
ਕਿਉਂ ਜੀ?
ਇਹ ਸਬਰਾਈ ਆ, ਦੰਦਾ ਸੀ ਗੱਲ ਵੀ ਗੱਲ ਯਾਰ।
ਮੈਂ ਤਾਂ ਗਰੰਟੀ ਨਹੀਂ ਦਿੰਦਾ ਬਾਈ, ਕੱਲ ਨੂੰ
ਹਾਂ
ਜੇ ਹੋਈ ਹੈਗੀ ਆ,
ਹੱਲ ਜੇ ਕਰ ਜੇ ਮੈਨੂੰ ਲਾਂਭਾ ਦੇਵੇਂਗਾ ਤੂੰ।
ਹਾਂ
ਜੇ ਨਾ ਹੋਈ ਹੋਵੇ
ਤੂੰ ਕਹੇਗਾ ਰਾਜੂ ਨੇ, ਹਾਂ ਬਾਈ ਸਤਿ ਸ੍ਰੀ
ਹੋਰ ਰਾਜੂ,
ਦੂਜੀ ਗੱਲ ਆ, ਉਹ ਗੱਲ ਨਹੀਂ ਵੀ ਨਾ ਹਨਾ ਵੀ ਹੋਈ ਜਾਂ।
ਅਕਾਲ। ਅਗਲੇ ਨੂੰ ਕਹੇਗਾ ਰਾਜੂ ਨੇ ਦਵਾਈ ਤੀ, ਮੈਨੂੰ ਕਿੱਚੀ ਮਿਲੇਗਾ, ਮੈਂ ਨਹੀਂ ਲਾਂਭੇ ਦਾ ਮਾਲਕ। ਮਰਜ਼ੀ ਤੇਰੀ, ਲੈਣੀ ਲਵਾਉਣੀ।
ਹੁਣ ਆਪਾਂ ਤਾਂ ਆਪ ਵੀ ਲੈਣੀ ਆ, ਅਗਲਾ ਆਪਾਂ ਨੂੰ ਐ ਕਹਿੰਦਾ, ਆਪਾਂ ਨੂੰ ਅਗਲਾ ਐ
ਮੈਂ ਤਾਂ ਸੌਦਾ ਕਰਾ ਸਕਦਾ।
ਹਾਂ,
ਕਹਿੰਦਾ ਵੀ ਦੋ ਦੀ ਬਈ ਗੱਭਣ ਆ ਗਈ, ਵੀ ਅਸੀਂ ਜ਼ਿੰਮੇਵਾਰੀ ਨਹੀਂ ਦਿੰਦੇ, ਵੀ ਕੱਲ ਨੂੰ ਕਈ ਵਾਰ ਉਹ ਵੀ ਹੋ ਸਕਦਾ ਨਾ ਬਈ।
ਉਹ ਤਾਂ
ਇਹਦਾ ਕੀ ਪਤਾ ਹੁੰਦਾ, ਪਰਮਾਤਮਾ ਨੂੰ
ਹਾਂ
ਪਤਾ ਲੱਗ ਜੂਗਾ, ਉਹ ਹੋਵੇ ਤਾਂ ਖਾਲੀ ਨਾ ਹੋਵੇ।
ਪਤਾ ਹੈ। ਆ ਤਾਂ ਸੌ ਸੌ ਦੇ ਸਾਡੇ ਨਬੀ ਹੋਈ ਆ, ਬੱਕਰਾ ਖਾਣੇ ਵੀ ਹੋਈ ਆ, ਇਹਨਾਂ ਦੇ ਬੱਕਰੇ ਤੋਂ ਹੋਈ ਆ,
ਸਾਹਮਣੇ ਹੋਈ ਆ, ਉਹ ਗੱਲ ਨਹੀਂ ਵੀ ਡੱਬੇ ਤੋਂ ਪੂਰੇ ਟੌਪ ਦਾ ਬੱਕਰਾ।
ਹਾਂ,
ਸਾਰੇ ਬੱਕਰੇ ਨੂੰ ਜਾਣ ਦੇਖਿਆ ਹੋਊ ਤੁਸੀਂ।
ਹਾਂ, ਟੌਪ ਦਾ ਬੱਕਰਾ, ਇਹੋ ਜਿਹੀ ਕੋਈ ਗੱਲ ਨਹੀਂ।
ਸਿਰੇ ਬੱਕਰਾ ਇਹਨਾਂ ਦਾ।
ਇਹ ਕਿਹੜਾ ਹੁਣ ਠੇਕੇ ਚ ਆਉਂਦੀ ਯਾਰ 2 ਮਹੀਨੇ।
ਸੋ ਜੀ
ਦੇਖ ਲਓ ਫਿਰ ਰੱਖੀਏ। ਤੁਸੀਂ ਵੀ ਦੇਖੋ, ਤੁਸੀਂ ਰੋਜ਼ ਬੱਕਰੀਆਂ ਦੇਖਦੇ, ਦੇਖੋ ਮੈਂ।
ਹੈ ਨਹੀਂ, ਮੈਂ ਹੁਣ ਕੀ ਦੇਖੂੰਗਾ? ਮੈਂ ਤਾਂ ਨੇੜੇ ਲੱਗੀ ਹੋਈ ਦੇਖੂੰ ਵੀ ਇਹ ਲਾਉਂਦੀ ਹੈ ਜੀ ਦੁੱਧ, ਇਹ ਗੱਭਣ ਹੈ। ਤੂੰ ਕੱਲ ਨੂੰ ਮੇਰੇ ਗਲ ਪੈ ਜਿਵੇਂ ਰਾਜੂ ਤੈਂ ਦਵਾਈ ਐ।
ਹਾਂ, ਤੋਕੜਾ ਤੇ ਗੱਭਣ 2 ਮਹੀਨੇ ਦੀ ਗੱਭਣ ਦੇ ਤੋਕੜਾ ਥੋੜਾ ਲੈਂਦੀ ਆ ਦੁੱਧ, ਮੰਨ ਲਾ ਕੱਪੜੇ ਕੱਪੜੇ।
ਆਹ ਤਾਂ ਮਨ ਦੀ ਗੱਲ ਆ,
ਗਰੰਟੀ ਅਗਲੇ ਮਾਲਕ ਲੈਣਗੇ, ਮੈਂ ਤਾਂ ਤੇਰਾ ਸੌਦਾ ਕਰਾਉਣ ਵਾਲਾ
ਆਹ ਦੇਖ ਲਓ, ਜੇ ਗਰੰਟੀ ਦਿੰਦਾ ਤਾਂ
ਬੱਕਰੀ ਚੰਗੀ ਯਾਰ, ਬੱਕਰੀ ਨੀ ਕੋਈ ਉਹ ਜਿਹੜੀ ਗੱਲ।
ਬੱਕਰੇ ਦੇਖਦੀ ਪਈ ਜਿਹੜਾ ਹੈਗਾ ਮਾਲ।
ਹੈ।
ਐਵੇਂ ਤੈਨੂੰ ਕਹਦੇ ਵੀ ਤਿੰਨ ਦੀ ਆ, ਚਾਰ ਦੀ ਆ, ਉਹ ਗੱਲ ਤਾਂ ਕੋਈ
ਉਹ ਮਾਲ ਹੈਗਾ ਜਿਹੜਾ ਹੈ, ਦੇਖਦਾ ਪਿਆ।
ਉਹਦਾ ਕੀ ਫਾਇਦਾ ਹੁੰਦਾ
ਆਪਾਂ ਨਾਲ ਗੱਲ
ਹਾਂ ਜੀ
ਵੀ ਕਾਹਨੂੰ ਗੱਲ।
ਦੋ ਦੀ ਆ ਵੀਰੇ। ਉਧਰ ਹਾਂ, ਉਹ ਗੱਭਣ
ਦੱਸ ਹੁਣ।
ਦੇਖ ਲਓ।
ਤੂੰ ਦੇਖ ਕੀ ਮੰਗਦੇ ਹੋ ਬਈ?
ਮੁੱਲ ਤਾਂ 35,000 ਰੁਪਏ
35,000 ਮੰਗਦੇ
ਕਰਕੇ 40 ਕਰਿਆ ਵੀ, ਚੱਲ ਹੁਣ 35 ਕਰ ਦਿੱਤੀ ਯਾਰ,
ਇਹ ਤਾਂ ਨਹੀਂ ਉਹਦਾ,
ਉਹ ਜਿਹੜੀ ਰੁਕਣਾ,
ਜੋ ਵੇਚਣੀ ਆ
ਹੈ।
ਰੁਕ ਜਾਓ ਫਿਰ।
ਵੀ ਵੇਚਣ ਵਾਲੀ ਗੱਲ 40।
ਚੱਲ ਰੁਕ ਜਾ ਫਿਰ, ਹੱਥ ਨਹੀਂ ਜਿਹੜੇ ਨਹੀਂ, ਹੋਰ ਕੀ ਹੈ? ਜੇ ਰੁਕਣਾ ਰੁਕ ਜਾ ਵੀ, ਤੇਰੀ ਮਰਜ਼ੀ ਹੈ, ਮੈਂ ਤਾਂ
ਇੱਥੇ ਹੀ ਆ ਮੈਂ ਵੀ ਸਰ।
ਕੋਈ ਜਿਵੇਂ ਤੇਰਾ ਤੁਹਾਡਾ ਮਨ ਆ ਉਵੇਂ ਗੱਲ ਮੰਨਣਾ ਹੀ ਹੈ।
ਜਿਵੇਂ ਕਹੇਗਾ ਮੈਂ ਤਾਂ ਤੇਰੇ ਨਾਲ ਆ। ਕਿਉਂ ਜੀ? ਆਪਾਂ ਜਦ ਕਹੇ
ਕਿਉਂ
ਮਨ ਤਾਂ ਕਰਾ
ਰਾਜੂ,
ਰਾਜੂ?
ਖਲਿਆਰਨਾ ਲੱਗੂ ਕਿਤੇ,
ਹਾਂ,
ਹਾਂ
ਮਨ ਤਾਂ ਖਲਿਆਰਨਾ ਪਊਗਾ।
ਆ ਵਿੱਕੀ ਚੱਲੀਏ।
ਜਿਵੇਂ ਕਹੇਗਾ ਤੇਰੀ ਮਰਜ਼ੀ ਹੈ।
ਆਪ ਯਾਰ ਜਦੋਂ ਬੱਕਰੀਆਂ ਲੈਨੇ ਹੁਣ ਅਗਲਾ ਕਹਿ ਕੇ ਦਿੰਦਾ ਵੀ ਆਹ ਗੱਲ ਐ ਆ, ਗਾਹਾਂ ਤਾਂ ਆਪਣੀ ਤੇ ਬੰਦੇ ਨੇ ਸਹੀ ਗੱਲ ਹੀ ਕਹੀ ਸੀ, ਉਹ ਤਾਂ ਆਪਦੀ ਰੇਟ ਪਾਈ।
ਹਾਂ ਬਈ,
ਬੱਕਰੀਆਂ ਮੈਂ ਯਾਰ ਕੀ ਹੈ।
ਹਾਂ ਹਾਂ, ਹੋਰ ਭਾਰੀ ਹੋਇਆ।
ਮੈਂ ਬੱਕਰੀ ਦਾ ਕੋਈ ਤਸਾ ਨਹੀਂ ਕਿਉਂ ਜੀ।
ਹਾਂ, ਕੋਈ ਥਣ ਚ ਨਹੀਂ ਕਮੀ, ਕੋਈ ਬੱਕਰੀ ਚ ਨਹੀਂ, ਕੋਈ ਦੰਦਾਂ ਚ ਨਹੀਂ ਹੈ।
ਹਾਂ ਠੀਕ ਹੈ ਗੱਲ।
ਐਵੇਂ ਰਾਜੂ ਮਾੜੀ ਜਿਹੀ ਗੱਲ ਪਿੱਛੇ ਦੇਖ, ਆਪਾਂ ਤੈਨੂੰ ਅੱਜ ਬਸ ਕਰਾਈ ਹੈਗੀ ਆ, ਰਹਿਣਾ ਨਾ ਰਹਿਣਾ ਉਹ ਪਰਮਾਤਮਾ ਦੇ ਹੱਥ ਹੁੰਦੀ ਆ।
ਤਾਂ ਹੀ ਇਹ ਡਰਦਾ ਵਿਚਾਰਾ ਹਜੇ।
ਉਹ ਆਪਾਂ ਨੂੰ ਬੱਕਰੀ ਦਾ ਦੱਸੀ ਜਾਂਦੀ, ਬੱਕਰੀ ਤਾਂ ਹੈ ਤਾਂ ਗੱਭਣੀ ਆ।
ਬੱਕਰੀ ਤਾਂ ਭੁੱਲੀ ਜਾਂਦੀ ਆ ਹੁਣ, ਇਹ ਕਿਹੜਾ ਆਪਾਂ ਨੂੰ ਦੇ ਦੇ ਉਹ ਰਾਜੂ ਤੇਰੇ ਕਿਹੜਾ।
ਬਾਕੀ ਭੈਣ ਜੋ ਸੂਈ ਸੀਗੀ 4 ਲੀਟਰ 4.5 ਲੀਟਰ ਦੁੱਧ ਸੀਗਾ ਇਹਦੇ ਥੱਲੇ, ਜਮਾ ਆਪ ਚ ਹੋਇਆ ਸੀ 4.5 ਲੀਟਰ।
ਬਾਕੀ ਯਾਰ ਕੋਈ ਗੱਲ
ਹਾਂ।
ਵੀ ਹਾਂ, 2 ਮਹੀਨੇ ਦੀ ਗਾਰੰਟੀ ਕਾਹਦੀ ਲੈਂਦਾ ਹੁੰਦਾ ਅਗਲਾ ਯਾਰ, ਕੋਈ ਨਾ ਦੇਣੀ ਹੈ ਗੱਲ ਹਾਂ।
ਜਿਹੜਾ ਕੋਈ ਮੱਝ ਗਾਂ ਹੋਵੇ ਉਹਦਾ ਆਪਾਂ ਚੈੱਕ ਕਰਾਈ ਹੁੰਦੀ ਆ ਬਾਈ।
ਅੱਧ ਦੀ ਆ ਦੇਣਾ ਤੇ ਹੋਵੇ ਉਹ ਚੀਜ਼ ਦੀ ਗੱਲ।
ਮੱਝ ਦੀ ਗਾਂ ਤਾਂ ਚੈੱਕ ਹੋ ਜਾਂਦੀ ਆ, ਗਾਂ ਤਾਂ ਢਾਈ ਦੀ ਵੀ ਚੈੱਕ ਹੁੰਦੀ ਆ।
ਹਾਂ।
ਹਾਂ, ਗੱਲ ਦੀ
ਗੱਲ ਤਾਂ ਉਹੀ ਆ ਨਾ
ਕੋਈ ਗੱਲ ਨਹੀਂ।
ਗੱਲ ਆ।
ਤੇ ਬਈ ਜੇ
ਉਦੋਂ ਪਿੱਛੇ ਜਾਓ ਨਾ ਰੌਲਾ ਪਈ ਗਿਆ ਉੱਥੇ ਆਪਾਂ ਦੇਖ ਸੀਗੇ ਤੇ ਰਾਜੂ ਮੁੜ ਕੇ ਬਾਈ ਤੂੰ ਆਇਆ ਜੇ ਪਹਿਲਾਂ ਗੱਲ ਕਹਿ ਦੇ ਯਾਰ ਬਈ ਹਰ ਕਿਸੇ ਕਰਮਾਂ ਦੀ ਨਹੀਂ ਹੈ, ਕਿਸੇ ਕਰਮਾਂ ਦੀ ਨਹੀਂ ਹਨਾ, ਉਹ ਕਿਸਮਤ ਆ।
ਹਾਂ, ਰੌਲੇ ਪੈ ਜਾਂਦੇ ਨੇ ਜੀ, ਗੈਲੋਂ ਰੌਲੇ ਪੈ ਜਾਂਦੇ ਨੇ।
ਦੇਖ।
ਕੋਈ ਨਾ,
ਹੁਣ ਇਹ ਗੱਭਣ ਕਹਿ ਕੇ ਗਾਰੰਟੀ ਨਾਲ।
ਚਲੋ।
ਚੱਲ ਕੋਈ ਨਾ, ਇੰਨੇ ਦੇਖ ਲੈ ਫਿਰ ਗੇੜਾ ਕੱਢ ਲੈ ਭਾਈ, ਹੋਰ ਕੀ ਹੈ। ਹਾਂ, ਉਹ ਤੇਰੀ ਮਰਜ਼ੀ ਹੈ।
ਨੱਚ ਨੱਚ ਬਣਾਉਂਦਾ ਵੀਡੀਓ ਰਾਜੂ। ਕਿਆ ਰਾਜੂ ਸਿੰਘ।
ਹਾਂ ਬਾਈ, ਉਹ ਠੀਕ ਹੈ, ਤੂੰ ਸੁਣਾ।